ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ ਕਿ ਤੁਹਾਡਾ ਚੰਗਾ ਸਮਾਂ ਆਉਣ ਤੋਂ ਪਹਿਲਾਂ ਤੁਹਾਨੂੰ ਇਹ ਸ਼ੁਭ ਸੰਕੇਤ ਮਿਲਦੇ ਹਨ ਤੇ ਜੇ ਤੁਹਾਨੂੰ ਇਹ ਸੰਕੇਤ ਮਿਲਣ ਤਾਂ ਸਮਝੋ ਕਿ ਤੁਹਾਡੀ ਕਿਸਮਤ ਖੁੱਲਣ ਵਾਲੀ ਹੈ। ਆਓ ਜਾਣਦੇ ਹਾਂ ਉਹ ਸ਼ੁਭ ਸੰਕੇਤ ਕਿਹੜੇ ਹਨ ਜੋ ਦੱਸਦੇ ਹਨ ਕਿ ਤੁਹਾਡੇ ਚੰਗੇ ਦਿਨ ਆਉਣ ਵਾਲੇ ਹਨ। ਕਿਹਾ ਜਾਂਦਾ ਹੈ ਕਿ ਜਦੋਂ ਵੀ ਸਾਡੀ ਜ਼ਿੰਦਗੀ 'ਚ ਚੰਗਾ ਜਾਂ ਬੁਰਾ ਸਮਾਂ ਆਉਣ ਵਾਲਾ ਹੋਵੇ ਤਾਂ ਪ੍ਰਕਿਰਤੀ ਸੰਕੇਤ ਸਾਨੂੰ ਜ਼ਰੂਰ ਦਿੰਦੀ ਹੈ, ਪਰ ਕਦੀ-ਕਦੀ ਇਹਨਾਂ ਸੰਕੇਤਾਂ ਨੂੰ ਅਸੀਂ ਸਮਝ ਨਹੀਂ ਪਾਉਂਦੇ ਕਿਉਂਕਿ ਉਹਨਾਂ ਚੀਜ਼ਾਂ ਬਾਰੇ ਸਾਨੂੰ ਜ਼ਿਆਦਾ ਜਾਣਕਾਰੀ ਨਹੀਂ ਹੁੰਦੀ। ਐਸੇ 'ਚ ਕੁਝ ਅਸੀਂ ਤੁਹਾਨੂੰ ਕੁਝ ਇਸ ਤਰ੍ਹਾਂ ਦੇ ਹੀ ਚੰਗੇ ਸਮੇਂ ਦੇ ਸੰਕੇਤ ਦੇ ਬਾਰੇ ਦੱਸਾਂਗੇ ਜਿਨ੍ਹਾਂ ਨੂੰ ਜਾਣਨ ਤੋਂ ਬਾਅਦ ਚੰਗਾ ਸਮਾਂ ਆਉਣ ਦੀ ਸੰਭਾਵਨਾ ਹੈ। ਤੇ ਆਓ ਜਾਣਦੇ ਹਾਂ ਉਹ ਪਹਿਲਾ ਸੰਕੇਤ। ਪਹਿਲਾ ਸੰਕੇਤ ਹੈ ਅਚਾਨਕ ਤੁਹਾਡੇ ਘਰ ਕਾਲੇ ਰੰਗ ਦੀਆਂ ਕੀੜੀਆਂ ਆ ਕੇ ਚੱਕਰ ਬਣਾ ਕੇ ਕੁਝ ਖਾਣ ਲੱਗਣ ਤਾਂ ਸਮਝ ਲਓ ਕਿ ਤੁਹਾਡੇ ਘਰ ਮਾਂ ਲਕਸ਼ਮੀ ਜੀ ਦਾ ਆਗਮਨ ਹੋਣ ਵਾਲਾ ਹੈ, ਤੁਹਾਨੂੰ ਬਹੁਤ ਸਾਰਾ ਧਨ ਮਿਲਣ ਵਾਲਾ ਹੈ। ਇਹੋ ਜਿਹੇ ਵਿੱਚ ਉਹਨਾਂ ਨੂੰ ਕੀੜੀਆਂ ਨੂੰ ਨਮਸਕਾਰ ਕਰੋ ਤੇ ਉਹਨਾਂ ਨੂੰ ਸ਼ੱਕਰ ਮਿਲਿਆ ਹੋਇਆ ਆਟਾ ਖਵਾਓ। ਦੂਸਰਾ ਸੰਕੇਤ, ਜੇ ਤੁਹਾਡੇ ਘਰ ਕੋਈ ਚਿੜੀ ਆ ਕੇ ਘੋਂਸਲਾ ਬਣਾ ਲਵੇ, ਇਹ ਬਹੁਤ ਹੀ ਸ਼ੁਭ ਸੰਕੇਤ ਮੰਨਿਆ ਗਿਆ ਹੈ। ਤੁਸੀਂ ਮੰਨ ਲਵੋ ਤੁਹਾਡੇ ਘਰ ਮਾਂ ਲਕਸ਼ਮੀ ਜੀ ਦਾ ਆਗਮਨ ਹੋਣ ਵਾਲਾ ਹੈ। ਤੀਸਰਾ ਸੰਕੇਤ, ਘਰ ਦੇ ਵਿੱਚ ਜਦੋਂ ਤਿੰਨ ਛਿਪਕਲੀਆਂ ਇੱਕ ਹੀ ਜਗ੍ਹਾ ਤੇ ਇਕੱਠੀਆਂ ਦਿਖਾਈ ਦੇਣ ਤਾਂ ਇਹ ਬਹੁਤ ਹੀ ਸ਼ੁਭ ਸੰਕੇਤ ਮੰਨਿਆ ਗਿਆ ਹੈ। ਇਹ ਵੀ ਕਹਿੰਦੇ ਹਨ ਕਿ ਜੇਕਰ ਛਿਪਕਲੀਆਂ ਇੱਕ ਦੂਜੀ ਦਾ ਪਿੱਛਾ ਕਰਨ ਤਾਂ ਇਹ ਘਰ ਦੀ ਉੱਨਤੀ ਦਾ ਸੰਕੇਤ ਹੈ। ਦੀਵਾਲੀ ਵਾਲੇ ਦਿਨ ਤੁਲਸੀ ਦੇ ਪੌਦੇ ਦੇ ਵਿੱਚ ਛਿਪਕਲੀ ਦਾ ਦਿਖਾਈ ਦੇਣਾ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਇਹ ਕਾਫੀ ਸਾਰਾ ਧਨ ਮਿਲਣ ਦਾ ਸੰਕੇਤ ਹੈ। ਚੌਥਾ ਸੰਕੇਤ, ਅਗਰ ਤੁਹਾਡੇ ਸੱਜੇ ਹੱਥ ਤੇ ਲਗਾਤਾਰ ਖੁਜਲੀ ਹੋ ਰਹੀ ਹੈ ਤਾਂ ਇਹ ਵੀ ਧਨ ਪ੍ਰਾਪਤੀ ਦਾ ਸ਼ੁਭ ਸੰਕੇਤ ਹੈ। ਪੰਜਵਾਂ ਸੰਕੇਤ, ਅਗਰ ਸੁਪਨੇ ਦੇ ਵਿੱਚ ਝਾੜੂ, ਘੜਾ, ਉੱਲੂ, ਬੰਸਰੀ, ਹਾਥੀ, ਨੇਵਲ, ਸ਼ੰਖ, ਛਿਪਕਲੀ, ਤਾਰਾ, ਸੱਪ, ਗੁਲਾਬ ਆਦਿ ਦਿਖਾਈ ਦੇਣ ਤਾਂ ਇਹ ਧਨ ਪ੍ਰਾਪਤੀ ਦਾ ਸੰਕੇਤ ਹਨ। ਛੇਵਾਂ ਸੰਕੇਤ ਇਹ ਹੈ ਕਿ ਸਵੇਰੇ ਉੱਠਦੇ ਹੀ ਸ਼ੰਖ ਦੀ ਆਵਾਜ਼ ਸੁਣਾਈ ਦੇਵੇ ਤੇ ਸ਼ਾਮ ਨੂੰ ਵੀ ਸੁਣਾਈ ਦੇਵੇ ਤਾਂ ਇਹ ਮਾਂ ਲਕਸ਼ਮੀ ਜੀ ਦੇ ਆਗਮਨ ਦਾ ਸੰਕੇਤ ਹੈ। ਸੱਤਵਾਂ ਸੰਕੇਤ, ਅਗਰ ਤੁਹਾਨੂੰ ਬਾਹਰ ਜਾਂਦਿਆਂ ਗੰਨਾ ਦਿਖਾਈ ਦੇਵੇ ਤਾਂ ਇਹ ਵੀ ਧਨ ਪ੍ਰਾਪਤੀ ਦਾ ਸੰਕੇਤ ਹੈ। ਅੱਠਵਾਂ ਸੰਕੇਤ, ਮਾਂ ਲਕਸ਼ਮੀ ਦਾ ਵਾਹਨ ਉੱਲੂ ਅਗਰ ਬਹੁਤ ਦਿਨ ਤੋਂ ਤੁਹਾਡੇ ਘਰ ਬਾਹਰ ਦਿਖਾਈ ਦੇ ਰਿਹਾ ਹੋਵੇ ਤਾਂ ਮੰਨ ਲਓ ਤੁਹਾਡੇ ਘਰ ਦੇ ਵਿੱਚ ਮਾਂ ਲਕਸ਼ਮੀ ਜੀ ਦਾ ਆਗਮਨ ਹੋਣ ਵਾਲਾ ਹੈ ਤੇ ਤੁਹਾਨੂੰ ਜਲਦੀ ਹੀ ਅਪਾਰ ਧਨ ਦੀ ਪ੍ਰਾਪਤੀ ਹੋਵੇਗੀ।
ਨੌਵਾਂ ਸੰਕੇਤ, ਅਗਰ ਤੁਸੀਂ ਬਾਹਰ ਜਾਂਦੇ ਹੋ ਤਾਂ ਕੁੱਤਾ ਆਪਣੇ ਮੂੰਹ ਦੇ ਵਿੱਚ ਕੋਈ ਸ਼ਾਕਾਹਾਰੀ ਖਾਣ ਵਾਲੀ ਚੀਜ਼ ਲਿਆਉਂਦਾ ਹੈ, ਤਾਂ ਇਹ ਇਸ ਗੱਲ ਦਾ ਸੰਕੇਤ ਹੈ ਕਿ ਤੁਹਾਨੂੰ ਕਿਸੇ ਪਾਸਿਓਂ ਧਨ ਲਾਭ ਮਿਲਣ ਵਾਲਾ ਹੈ। ਦਸਵਾਂ ਸੰਕੇਤ, ਅਗਰ ਸਵੇਰੇ ਸਵੇਰ ਘਰੋਂ ਬਾਹਰ ਨਿਕਲਦਿਆਂ ਤੁਹਾਨੂੰ ਕੋਈ ਝਾੜੂ ਲਗਾਉਂਦਾ ਦਿਖਾਈ ਦੇਵੇ ਤਾਂ ਐਵੇਂ ਲਗਾਤਾਰ ਕਈ ਦਿਨ ਚੱਲਦਾ ਰਹੇ ਤਾਂ ਸਮਝ ਲੈਣਾ ਤੁਸੀਂ ਬਹੁਤ ਜਲਦੀ ਧਨਵਾਨ ਬਣਨ ਵਾਲੇ ਹੋ। ਚਲੋ ਜਾਣਦੇ ਹਾਂ ਉਹ ਕਿਹੜੇ ਉਪਾਅ ਹਨ ਜਿਸ ਨਾਲ ਮਾਂ ਲਕਸ਼ਮੀ ਪ੍ਰਸੰਨ ਹੋ ਜਾਏਗੀ, ਧਨ ਆਉਣ ਦੇ ਸਰੋਤ ਖੁੱਲ੍ਹ ਜਾਣਗੇ। ਦੇਵੀ ਮਾਤਾ ਲਕਸ਼ਮੀ ਪ੍ਰਸੰਨ ਕਰਨ ਦੇ ਸਭ ਤੋਂ ਆਸਾਨ ਉਪਾਅ ਹਨ। ਇਹਨਾਂ ਦੇ ਵਿੱਚੋਂ ਕਿਸੇ ਇੱਕ ਉਪਾਅ ਨੂੰ ਕਰ ਲਵੋ, ਆਪਣਾ ਜੀਵਨ ਬਦਲ ਸਕਦੇ ਹੋ। ਆਪਣੇ ਜੀਵਨ ਦੇ ਵਿੱਚ ਹਰ ਮਨੁੱਖ ਨੂੰ ਚਾਹਤ ਹੁੰਦੀ ਹੈ ਕਿ ਉਸ ਨੂੰ ਅਪਾਰ ਧਨ ਦੀ ਪ੍ਰਾਪਤੀ ਹੋਵੇ, ਲੇਕਿਨ ਇਹ ਧਨ ਤੁਹਾਨੂੰ ਸਿਰਫ ਚਾਹੁਣ ਨਾਲ ਨਹੀਂ ਮਿਲ ਸਕਦਾ। ਇਸ ਲਈ ਤੁਹਾਨੂੰ ਮਾਂ ਲਕਸ਼ਮੀ ਨੂੰ ਪ੍ਰਸੰਨ ਕਰਨਾ ਬਹੁਤ ਜ਼ਰੂਰੀ ਹੈ। ਜਾਣਕਾਰੀ ਦੇ ਅਨੁਸਾਰ ਜੀਵਨ ਦੇ ਵਿੱਚ ਧਨ ਦੇਵੀ ਦਾ ਮਹੱਤਵ ਨਕਾਰਾ ਨਹੀਂ ਜਾ ਸਕਦਾ। ਅਕਸਰ ਸੁਣਨ ਵਿੱਚ ਆਉਂਦਾ ਹੈ ਕਿ ਵਿਅਕਤੀ ਬਹੁਤ ਹੀ ਮਿਹਨਤ ਕਰਦਾ ਹੈ, ਪਰ ਧਨ ਦੇ ਲਈ ਪਰੇਸ਼ਾਨ ਰਹਿੰਦਾ ਹੈ। ਧਨ ਸੰਬੰਧੀ ਪਰੇਸ਼ਾਨੀ ਕਿਸੇ ਨੂੰ ਵੀ ਕਦੋਂ ਵੀ ਹੋ ਸਕਦੀ ਹੈ। ਅਗਰ ਮਾਂ ਲਕਸ਼ਮੀ ਨੂੰ ਪ੍ਰਸੰਨ ਕਰ ਲਿਆ ਜਾਵੇ ਤਾਂ ਧਨ ਦੇਵੀ ਦੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਸਕਦੀਆਂ ਹਨ। ਲਕਸ਼ਮੀ ਦੀ ਮਹਾਪੂਜਾ ਦਾ ਮਹਾਪੁਰਬ ਦੀਵਾਲੀ ਦੇ 2 ਦਿਨ ਬਾਅਦ ਹੀ ਹੈ ਤੇ ਅੱਜ ਤੁਹਾਨੂੰ ਇਹ ਉਪਾਅ ਦੱਸਾਂਗੇ ਜਿਨ੍ਹਾਂ ਨਾਲ ਮਾਤਾ ਲਕਸ਼ਮੀ ਪ੍ਰਸੰਨ ਹੋ ਜਾਵੇਗੀ ਤੇ ਤੁਸੀਂ ਵੀ ਧਨਵਾਨ ਬਣ ਜਾਓਗੇ। ਘਰ ਦੇ ਮੁੱਖ ਦੀਵਾਰ ਤੇ ਸਰਸੋਂ ਦੇ ਤੇਲ ਦਾ ਦੀਵਾ ਜਗਾਓ ਤੇ ਦੀਵਾ ਬੁਝਣ ਤੇ ਬਚੇ ਹੋਏ ਤੇਲ ਨੂੰ ਸ਼ਾਮ ਹੋਣ ਤੇ ਪਿੱਪਲ ਦੇ ਰੁੱਖ ਤੇ ਚੜ੍ਹਾ ਦਿਓ। 7 ਸ਼ਨੀਵਾਰ ਇਵੇਂ ਕਰਨ ਨਾਲ ਧਨ ਦੀ ਕਮੀ ਨਹੀਂ ਰਹੇਗੀ। ਲਾਲ ਧਾਗੇ ਦੇ ਵਿੱਚ 7 ਮੁਖੀ ਰੁਦਰਾਕਸ਼ ਪਾਉਣ ਦੇ ਨਾਲ ਅਚਾਨਕ ਧਨ ਦੀ ਪ੍ਰਾਪਤੀ ਹੁੰਦੀ ਹੈ। ਧਨ ਲਕਸ਼ਮੀ ਜੀ ਦੀ ਉਪਾਸਨਾ ਦੇ ਲਈ ਸੱਚੇ ਭਗਤ ਉਹਨਾਂ ਦਾ ਸਮਰਨ ਸਵੇਰੇ ਸ਼ਾਮ ਉਹਨਾਂ ਦੀ ਤਸਵੀਰ ਤੇ ਕੁਮਕੁਮ ਅਕਸ਼ਤ ਗੰਧ ਦੇ ਫੁੱਲ ਚੜ੍ਹਾ ਕੇ ਅਗਰਬੱਤੀ ਲਗਾ ਕੇ ਧਿਆਨ ਕਰਨਾ ਹੈ। ਪੂਜਾ ਕਰਨ ਵਾਲੇ ਕਿਸੇ ਵੀ ਇਸਤਰੀ ਦਾ ਨਿਰਾਦਰ ਨਾ ਕਰੋ ਤੇ ਮਾਂ ਲਕਸ਼ਮੀ ਜੀ ਦੇ ਵਰਤ ਦੇ 15 ਦਿਨਾਂ ਦੇ ਵਿੱਚ ਕਿਸੇ ਵੀ ਰਾਤ 3 ਦਿਨ 3 ਤੋਂ 5 ਵਜੇ ਦੇ ਵਿੱਚ ਉੱਠੋ ਤੇ ਆਪਣੇ ਘਰ ਦੇ ਉਸ ਅਸਥਾਨ ਤੇ ਜਾਓ ਜਿੱਥੋਂ ਖੁੱਲ੍ਹਾ ਆਸਮਾਨ ਦਿਖਦਾ ਹੋਵੇ। ਪੱਛਮ ਵੱਲ ਮੂੰਹ ਕਰਕੇ ਦੋਵੇਂ ਹੱਥ ਆਸਮਾਨ ਦੀ ਤਰਫ ਉਠਾ ਕੇ ਲਕਸ਼ਮੀ ਧਨ ਦੀ ਭੀਖ ਮੰਗੋ, ਫਿਰ ਦੋਨਾਂ ਹੱਥਾਂ ਨੂੰ ਮੂੰਹ ਤੇ ਫੇਰ ਲਓ। ਕੁਝ ਦਿਨਾਂ ਦੇ ਵਿੱਚ ਆਮਦਨ ਦੇ ਸਰੋਤ ਵੱਧ ਜਾਣਗੇ। ਇਹ ਉਪਾਅ ਤੁਸੀਂ ਮਾਂ ਲਕਸ਼ਮੀ ਜੀ ਦੇ ਵਰਤ ਤੋਂ ਇਲਾਵਾ ਕਿਸੇ ਹੋਰ ਦਿਨ ਵੀ ਸ਼ੁਰੂ ਕਰ ਸਕਦੇ ਹੋ।
5 ਕਿਲੋ ਆਟਾ ਤੇ 1.25 ਕਿਲੋ ਗੁੜ ਲਓ, ਦੋਨਾਂ ਦਾ ਮਿਸ਼ਰਣ ਕਰਕੇ ਰੋਟੀ ਬਣਾ ਲਓ। ਸ਼ੁੱਕਰਵਾਰ ਦੇ ਦਿਨ ਗਾਂ ਨੂੰ ਖਵਾਓ ਤੇ 3 ਸ਼ੁੱਕਰਵਾਰ ਤੱਕ ਇਹ ਕਾਰਜ ਕਰਨ ਦੇ ਨਾਲ ਦਰਿਦਰਤਾ ਖਤਮ ਹੋਵੇਗੀ ਤੇ ਅਪਾਰ ਧਨ ਦੀ ਪ੍ਰਾਪਤੀ ਹੋਵੇਗੀ। ਸਤਵਾਂ ਧਨ ਲక్ష్ਮੀ ਜੀ ਦਾ ਮੰਤਰ। ਧਨ ਤੇ ਸਾਫ਼ ਸੁਥਰੇ ਕੱਪੜੇ ਪਾਓ ਅਤੇ ਇਸ ਪੂਜਾ ਅਨੁਸਾਰ ਪੂਰਨ ਪਵਿੱਤਰਤਾ ਦਾ ਧਿਆਨ ਰੱਖੋ। ਕਸ਼ੇਰ ਦੀਏ, ਧਨ ਦੀਏ ਲక్ష్ਮੀ ਜੀ ਤਸਵੀਰ ਸਾਹਮਣੇ 11 ਦਿਨ ਤੱਕ ਅਖੰਡ ਜੋਤ ਤੇਲ ਦਾ ਦੀਪਕ ਜਗਾਓ ਤੇ 11ਵੇਂ ਦਿਨ 11ਵਾਂ ਕੰਨਿਆ ਨੂੰ ਭੋਜਨ ਕਰਾ ਕੇ ਇੱਕ ਸਿੱਕਾ ਤੇ ਮਹਿੰਦੀ ਦਿਓ। ਜਾਣਕਾਰੀ ਦੇ ਅਨੁਸਾਰ ਇਸ ਨਾਲ ਵੀ ਅਚਾਨਕ ਧਨ ਦੀ ਪ੍ਰਾਪਤੀ ਦੇ ਯੋਗ ਬਣਦੇ ਹਨ। ਧਨ ਲక్ష్ਮੀ ਨੂੰ ਸਫੇਦ ਪਦਾਰਥ ਜਿਵੇਂ ਚਾਵਲ ਤੋਂ ਬਣੀ ਖੀਰ ਜਾਂ ਦੁੱਧ ਨਾਲ ਬਣੇ ਪਕਵਾਨ ਦਾ ਭੋਗ ਲਗਾਓ। ਗ੍ਰਹਿ ਲక్ష్ਮੀ ਜਾਂ ਘਰ ਦੀ ਸਾਰੀਆਂ ਇਸਤਰੀਆਂ ਨੂੰ ਆਦਰ ਦਿੰਦੇ ਹੋਏ ਉਹਨਾਂ ਨੂੰ ਪ੍ਰਸ਼ਾਦ ਖਿਲਾਓ ਤੇ ਫਿਰ ਖੁਦ ਖਾਓ। ਮਹੀਨੇ ਦੇ ਵਿੱਚ 2 ਵਾਰ ਕਿਸੇ ਵੀ ਦਿਨ ਉਬਲੇ ਉੱਤੇ ਲੁਬਾਨ ਰੱਖ ਕੇ ਜਲਾਓ ਤੇ ਫਿਰ ਲੁਬਾਨ ਨੂੰ ਚਾਰੋਂ ਤਰਫ ਘੁਮਾ ਦਿਓ। ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਇਹ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ ਜੀ।